ਸਾਰੀ ਦੁਨੀਆ ਘੁੰਮਿਆ ਤੇ ਜੇ ਮੈਂ ਖੰਡੇ ਬਾਟੇ ਦਾ ਅੰਮ੍ਰਿਤ ਲੱਖਾਂ ਲੋਕਾਂ ਨੂੰ ਛਕਾਇਆ ਨਾ, ਤੇ ਗੁਰੂ ਗੋਬਿੰਦ ਸਿੰਘ ਦੇ ਪਿਆਰ ਕਰਕੇ ਛਕਾਇਆ। ਕਿੰਨਾ ਕੁਝ ਲੋਕਾਂ ਨੇ ਬੋਲਣਾ, ਕਈ ਕੁਝ ਕਹਿਣਾ, ਪਰ ਪਿਆਰ ਬੰਦੇ ਨੂੰ ਤੋਰੀ ਰੱਖਦਾ। ਜਿਸ ਦੀ ਜ਼ਿੰਦਗੀ ਦੇ ਵਿੱਚ ਪਿਆਰ ਨਹੀਂ ਰਿਹਾ, ਉਹਦੀ ਜ਼ਿੰਦਗੀ ਬੜੀ ਖੁਸ਼ਕ ਹੋ ਜਾਂਦੀ, ਖਾਲੀ ਹੋ ਜਾਂਦੀ। ਸੁੱਕਾ ਸੁੱਕਾ ਹੋਇਆ ਦਰਖਤ ਤੇ ਹਰੇ ਦਰਖਤ 'ਚ ਕਿੰਨਾ ਫਰਕ ਹੁੰਦਾ ਹੈ। ਜਿਹਦੇ ਅੰਦਰ ਪਿਆਰ ਨਹੀਂ ਹੁੰਦਾ, ਸੁੱਕੇ ਦਰਖਤ ਵਰਗਾ ਹੁੰਦਾ। ਗੁਰੂ ਸਾਹਿਬ ਦੇ ਪ੍ਰਤੀ ਸਾਡਾ ਪਿਆਰ ਚਾਹੀਦਾ। ਹਾਂ, ਇੱਕ ਗੱਲ ਹੋਰ ਰੱਖਿਓ, ਵੱਢ ਦਿਆਂਗੇ, ਮਾਰ ਦਿਆਂਗੇ, ਕੁੱਟ ਦਿਆਂਗੇ ਜੀ, ਮੈਂ ਪਿਆਰ ਕਰਦਾ, ਜਿਹੜਾ ਮਾਰਨ ਨੂੰ ਐ ਬੋਲੂ ਮੈਂ ਖਤਮ ਕਰ ਦੂੰ, ਇਦਾਂ ਦੀ ਸੋਚ ਨਾ ਰੱਖੋ। ਅਗਲੇ ਦੀ ਆਪਣੀ ਸੋਚ ਹੈ, ਤੇਰਾ ਪਿਆਰ ਤੇਰੇ ਨਾਲ ਹੈ। ਕਲਗੀਆਂ ਵਾਲੇ ਦਾ ਨਹੀਂ ਕੁਝ ਘਟਣਾ, ਜਿਹੜਾ ਉਹਨਾਂ ਨੂੰ ਮਾੜਾ ਵੀ ਬੋਲਦਾ ਹੈ, ਅਗਲੇ ਦੀ ਜ਼ਿੰਦਗੀ ਹੈ, ਕਿਸੇ ਦਾ ਨਹੀਂ ਉਹ ਤੇ, ਪਰ ਤੇਰੇ ਅੰਦਰ ਕੀ ਚੱਲਦਾ ਹੈ, ਮਸਲਾ ਇਹ ਹੋਣਾ ਚਾਹੀਦਾ। ਅਸੀਂ ਲੋਕਾਂ ਨੂੰ ਵੱਢਣ ਤੁਰ ਪਈਏ, ਮਾਰਨ ਤੁਰ ਪਈਏ, ਜੀ ਤੁਸੀਂ ਨਹੀਂ ਪਿਆਰ ਕਰਦੇ ਮੈਂ ਕਰਦਾ, ਜਾਂ ਜਿਵੇਂ ਮੈਂ ਕਰਦਾ ਉਵੇਂ ਹੀ ਤੂੰ ਪਿਆਰ ਕਰ, ਐ ਨਹੀਂ ਹੁੰਦਾ। ਹਰ ਬੰਦੇ ਦਾ ਆਪਣਾ ਇੱਕ ਪਿਆਰ ਕਰਨ ਦਾ ਇੱਕ ਤਰੀਕਾ ਹੁੰਦਾ, ਇੱਕ ਢੰਗ ਹੁੰਦਾ। ਤੁਹਾਡਾ ਪਿਆਰ ਸੁਥਰਾ ਹੋਣਾ ਚਾਹੀਦਾ, ਤੁਹਾਡਾ ਪਿਆਰ ਸਾਫ਼ ਹੋਣਾ ਚਾਹੀਦਾ, ਤੁਹਾਡਾ ਪਿਆਰ ਪਾਕ ਹੋਣਾ ਚਾਹੀਦਾ, ਤੁਹਾਡੇ ਪਿਆਰ ਵਿੱਚ ਇੱਕ ਆਪਣੇ ਆਪ ਵਿੱਚ ਇੱਕ ਲੋਰ ਰਹਿਣਾ ਚਾਹੀਦਾ। ਮੈਨੂੰ ਆਪਣੀ ਜ਼ਿੰਦਗੀ ਦੇ ਵਿੱਚ ਸਵਾਦ ਆਉਂਦਾ, ਆਪਣੀ ਜ਼ਿੰਦਗੀ 'ਚ ਆਨੰਦ ਆਉਂਦਾ। ਜਿਹੜਾ ਬੰਦਾ ਮਾੜਾ ਬੋਲਦਾ, ਆਪਣੀ ਜ਼ਬਾਨ ਗੰਦੀ ਕਰਦਾ, ਤੂੰ ਆਪਣੇ ਪਿਆਰ ਦੇ ਵਿੱਚ ਰਿਹਾ ਕਰ। ਮੈਂ ਮਹਾਰਾਜ ਨੂੰ ਪਿਆਰ ਕਰਦਾ, ਸਤਿਗੁਰੂ ਮੇਰੇ ਐ, ਕਲਗੀਆਂ ਵਾਲੇ ਪਾਤਸ਼ਾਹ। ਐਦਾਂ ਇੱਕ ਪਿਆਰ ਦਾ ਨਸ਼ਾ ਰੱਖੋ। ਪਿਆਰ ਦੇ ਵਿੱਚ ਬੰਦਾ ਫਿਰ ਤੁਰਿਆ ਰਹਿੰਦਾ, ਤੁਰਿਆ ਰਹਿੰਦਾ, ਥੱਕਦਾ ਹੀ ਨਹੀਂ, ਅੱਕਦਾ ਹੀ ਨਹੀਂ। ਜਦੋਂ ਪਿਆਰ ਮਿਸ ਹੋ ਜਾਂਦਾ ਫਿਰ ਗੱਲ ਨਹੀਂ ਬਣਦੀ। ਮੈਂ ਇਹਨਾਂ 25 ਸਾਲਾਂ ਵਿੱਚ ਮੈਨੂੰ ਲੱਗਦਾ ਸਾਡਾ ਕੋਈ ਦੀਵਾਨ ਓਨਾ ਚਿਰ ਪੂਰਾ ਨਹੀਂ ਹੋਇਆ ਜਿੰਨਾ ਚਿਰ ਅਸੀਂ ਗੁਰੂ ਗੋਬਿੰਦ ਸਿੰਘ ਦਾ ਨਾਮ ਨਹੀਂ ਲਿਆ।